ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਮੈਡਮ ਸਾਕਸ਼ੀ ਸੈਣੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਕਿ ਹਰੇਕ ਪਿੰਡ ਦੇ ਵਿੱਚ ਪਲਾਂਟ ਦੀ ਜਿਹੜੀ ਹੈਗੀ ਆ ਡਿਸਟ੍ਰੀਬਿਊਸ਼ਨ ਹੋ ਰਹੀ ਆ ਤੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੀ, ਧਾਰਮਿਕ ਜਗ੍ਹਾ ਤੇ ਵੀ, ਜਿੱਥੇ ਸਾਂਝੀ ਜਗ੍ਹਾ ਹੈਗੀ ਆ ਉੱਥੇ ਵੀ ਜਿਹੜੇ ਬੂਟੇ ਜਿਹੜੇ ਲਾਏ ਜਾ ਰਹੇ ਆ। ਤੇ ਕਿਸਾਨ ਲੀਹਾਂ ਦੀ ਅੱਜ ਮੈਂ ਬਤੌਰ ਖੇਤੀਬਾੜੀ ਵਿਸਤਾਰ ਅਫਸਰ ਪਿੰਡ ਲੀਹਾਂ ਦੇ ਵਿੱਚ, ਜੋ ਕਿ ਮੇਰੇ ਸਰਕਲ ਦੇ ਵਿੱਚ ਪੈਂਦਾ ਹੈਗਾ, ਉਹਦੇ ਪਿੰਡ ਵਿੱਚ ਅੱਜ ਬੂਟਿਆਂ ਦੀ ਅਸੀਂ ਰਜਿਸਟ੍ਰੇਸ਼ਨ ਕਰਕੇ ਸ਼ੁਰੂਆਤ ਕੀਤੀ ਆ। ਤੇ ਸਭ ਤੋਂ ਪਹਿਲਾਂ ਅਸੀਂ ਜਿਸ ਜਗ੍ਹਾ ਤੇ ਖੜ੍ਹੇ ਆ, ਇਹ ਆਪਣੇ ਗੁਰਦੁਆਰਾ ਪਿੰਡ ਲੀਹਾਂ ਦਾ ਹੈ, ਧਾਰਮਿਕ ਜਗ੍ਹਾ ਤੇ। ਇੱਥੇ ਮੇਰੇ ਸਤਿਕਾਰਯੋਗ ਇੱਥੋਂ ਦੇ ਬਹੁਤ ਹੀ ਸੂਝਵਾਨ ਕਿਸਾਨ ਵੀਰ, ਸਾਰੇ ਸਰਪੰਚ ਸਾਹਿਬਾਨ ਇੱਥੋਂ ਦੇ ਨਗਰ ਦੇ ਆਪਣੇ, ਉਹਨਾਂ ਦੇ ਚਰਨ ਕਮਲਾਂ ਦੇ ਨਾਲ ਅੱਜ ਜਿਹੜਾ ਬੂਟਾ ਜਿਹੜਾ ਹੈਗਾ ਅਸੀਂ ਜਗ੍ਹਾ ਦੇ ਵਿੱਚ ਲਗਾਇਆ। ਤੇ ਇਸ ਤੋਂ ਬਾਅਦ ਸਾਰੇ ਕਿਸਾਨਾਂ ਨੂੰ ਅਸੀਂ ਬੂਟੇ ਜਿਹੜੇ ਦਿੱਤੇ ਜਾਣੇ ਆ। ਕਿਸਾਨਾਂ ਨੇ ਆਪਣੇ ਟਿਊਬਵੈੱਲਾਂ ਤੇ ਲਗਾਉਣੇ ਹੈਗੇ ਆ। ਜੇ ਘਰ ਵਿੱਚ ਜਗ੍ਹਾ ਹੈਗੀ ਆ ਤਾਂ ਉਹ ਫਲਾਵਰ ਵਾਲੇ ਬੂਟੇ ਵੀ ਆ, ਫਲਦਾਰ ਬੂਟੇ ਵੀ ਹੈਗੇ ਆ, ਉਹ ਵੀ ਦਿੱਤੇ ਜਾਣਗੇ। ਸੋ ਮੈਂ ਅਪੀਲ ਵੀ ਕਰਦਾ ਸਾਰੇ ਕਿਸਾਨ ਵੀਰਾਂ ਨੂੰ ਕਿ ਇਹ ਇੱਕ ਦਾ ਨਹੀਂ ਹੈਗਾ, ਇਹ ਆਪਾਂ ਸਾਰੇ ਰਲ ਮਿਲ ਕੇ ਆਪਾਂ ਜਿਹੜੇ ਹੈਗੇ ਬੂਟਿਆਂ ਨੂੰ ਲਾਈਏ, ਹਰਿਆ ਭਰਿਆ ਬਣਾਈਏ, ਜਿਹਦੇ ਨਾਲ ਸਾਡਾ ਵਾਤਾਵਰਨ ਵੀ ਸਾਫ਼ ਹੋਊਗਾ ਤੇ ਸਾਨੂੰ ਸਾਹ ਲੈਣ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਇਸ ਤੋਂ ਇਲਾਵਾ ਜਿਹੜੀ ਹੈਗੀ ਆ, ਜਦੋਂ ਅਸੀਂ ਫਲਦਾਰ ਆਪਾਂ ਟਿਊਬਵੈੱਲਾਂ ਤੇ ਲਗਾਵਾਂਗੇ, ਕੋਈ ਫਲ ਵੀ ਆਪਾਂ ਨੂੰ ਖਾਣ ਨੂੰ ਮਿਲੂਗਾ ਵਧੀਆ। ਤਾਂ ਸੋ ਇਸ ਤੋਂ ਇਲਾਵਾ ਜਿਹੜੇ ਹੈਗੇ ਛਾਂ ਵਾਲੇ ਬੂਟੇ ਜਿਵੇਂ ਟਾਹਲੀ ਆ, ਉਹ ਵੀ ਇੱਥੇ ਦਰਖਤ ਆਏ ਹੋਏ ਆ। ਸੋ ਕਿਸਾਨ ਵੀਰ ਟਾਹਲੀਆਂ ਵੀ ਆਪਣੇ ਖੇਤਾਂ ਦੇ ਵਿੱਚ ਲਗਾਉਣਗੇ। ਤਾਂ ਇਸ ਤੋਂ ਇਲਾਵਾ ਹੋਰ ਅਸਤਮਲ ਜਾਂ ਆਪਣੇ ਹੈਗਾ ਅਸ਼ੋਕਾ ਟਰੀ ਆ ਜਾਂ ਗੁਲਮੋਹਰ ਆ, ਇਹ ਸਾਰੇ ਤਰ੍ਹਾਂ ਦੇ ਬੂਟੇ ਜਿਹੜੇ ਆ ਇੱਥੇ ਜਿਹੜੇ ਹੈਗੇ ਆ ਲਿਆਂਦੇ ਆ ਤੇ ਅੱਜ ਉਹ ਕਿਸਾਨਾਂ ਨੂੰ ਵੀਰਾਂ ਨੂੰ ਦਿੱਤੇ ਜਾਣਗੇ। ਸੋ ਮੈਂ ਸਾਡੇ ਸਤਿਕਾਰਯੋਗ ਦਰਬਾਰਾ ਸਿੰਘ ਜੀ, ਜੋ ਵਕੀਲ ਸਾਹਿਬ ਵੀ ਆ, ਉਹਨਾਂ ਦੇ ਅੱਜ ਇੱਥੇ ਜਿਹੜੇ ਹੈਗੇ ਆ ਉਹਨਾਂ ਦੇ ਉਪਰਾਲੇ ਦੇ ਨਾਲ ਇੱਥੇ ਅਸੀਂ ਬੂਟਾ ਵੀ ਲਵਾਇਆ। ਉਹਨਾਂ ਦੇ ਨਾਲ ਸਮੁੱਚੀ ਗ੍ਰਾਮ ਪੰਚਾਇਤ ਵੀ ਖੜ੍ਹੀ ਆ। ਸੋ ਸਾਰੇ ਕਿਸਾਨ ਵੀ ਸੂਝਵਾਨ ਆ। ਸੋ ਸਰਪੰਚ ਸਾਹਿਬ ਜੇ ਕਰਨੈਲ ਸਿੰਘ ਜੀ ਆ, ਸਾਡੇ ਗੁਰਮੀਤ ਸਿੰਘ ਜੀ ਆ, ਹੋਰ ਤਜਿੰਦਰ ਸਿੰਘ ਜੀ ਆ, ਆਪਣੇ ਮੇਰੇ ਤਾਂ ਜਗਰੂਪ ਸਿੰਘ, ਜਿਨ੍ਹਾਂ ਨੇ ਜਦੋਂ ਕਿ ਪਰਾਲੀ ਦੀ ਸਟਬਲ ਬਰਨਿੰਗ ਦਾ ਜ਼ੋਰ ਚੱਲ ਰਿਹਾ ਸੀ, ਸੋ ਇੱਕ ਬੇਲਰ ਇਹਨਾਂ ਨੂੰ ਹਾਇਰ ਕਰਕੇ ਦਿੱਤਾ ਸੀ, ਤਾਂ ਇਹਨਾਂ ਨੇ ਆਪਣੇ ਤਨ ਮਨ ਦੇ ਨਾਲ ਬੜੀ ਮਿਹਨਤ ਦੇ ਨਾਲ ਇਸ ਪਿੰਡ ਨੂੰ ਜਿਹੜੇ ਸਟਬਲ ਬਰਨਿੰਗ ਤੋਂ ਬਚਾਇਆ ਹੈਗਾ। ਤਾਂ ਇਹਨਾਂ ਨੇ ਗੱਠਾਂ ਬਣਵਾਈਆਂ, ਕੁਝ ਕਿਸਾਨਾਂ ਨੇ ਜਿਹੜੇ ਹੈ ਆਪਣੇ ਖੇਤਾਂ ਵਿੱਚ ਪਰਾਲੀ ਜਜ਼ਬ ਕੀਤੀ ਆ। ਸੋ ਇਹ ਵੀ ਵਧਾਈ ਦੇ ਪਾਤਰ ਆ। ਕੱਲ੍ਹ ਇਹਨਾਂ ਨੇ ਗੱਡੀ ਭੇਜੀ ਸੀਗੀ ਪਰਸੋਂ। ਸੋ ਇਹਨਾਂ ਨੇ ਮੈਨੂੰ ਇਹ ਕਿਹਾ ਵੀ ਡਾਕਟਰ ਸਾਹਿਬ ਵੀ ਮੈਂ ਕੱਦੂ ਕਰਦਾ, ਮੈਂ ਗੱਡੀ ਭੇਜ ਦੇਣਾ। ਦੇਖੋ ਹਿੰਮਤ ਹੁੰਦੀ ਆ, ਕਿਸਾਨ ਨੇ ਉਸੇ ਵੇਲੇ ਗੱਡੀ ਭੇਜੀ ਆ। ਅਸੀਂ ਉੱਥੇ ਬੰਦੇ ਹੈਗੇ ਸੀ, ਬੰਦਿਆਂ ਦੇ ਹੱਥੋਂ ਹੱਥ ਲਦਾ ਕੇ ਇਹਨਾਂ ਦੇ ਬੂਟੇ ਜਿਹੜੇ ਇੱਥੇ ਪ੍ਰੋਵਾਈਡ ਕਰਤੇ ਆ। ਸੋ ਅੱਜ ਜਿਹੜੇ ਹੈਗੇ ਸ਼ੁਰੂਆਤ ਕਰਦੇ। ਸੋ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। So thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਲਜਿੰਦਰ ਸਿੰਘ, ਪਿੰਡ ਭੂੰਦੜੀ, ਮਾਨਵ ਵਿਕਾਸ ਸੰਸਥਾ ਵੱਲੋਂ ਜੀ ਅੱਜ ਅਸੀਂ ਖੇਤੀਬਾੜੀ ਦਫ਼ਤਰ ਡਾਕਟਰ ਸਰਦਾਰ ਸ਼ੇਰਜੀਤ ਸਿੰਘ ਜੀ ਮੰਡ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਅੱਜ ਅਸੀਂ ਦਫ਼ਤਰ ਦੇ ਵਿੱਚ ਅਸੀਂ ਅੱਜ ਬੂਟੇ ਲਾਏ ਆ ਜੀ। ਆਹ ਸਾਹਮਣੇ ਅੰਬ ਦਾ ਬੂਟਾ ਲਗਾਇਆ ਵਾ ਤੇ ਨਿੰਬੂ ਆ ਜੀ, ਆਹ ਔਲੇ ਦਾ ਬੂਟਾ ਵਾ ਤੇ ਆਹ ਅਮਰੂਦ ਦਾ ਬੂਟਾ ਡੈਕੋਰੇਸ਼ਨ ਵਾਲੇ ਆ ਜੀ। ਉਹ ਬੋਤਲ ਬੁਰਸ਼ ਆ ਜੀ, ਇਹ ਵੀ ਫਿੱਲੀ ਕੱਟੀ। ਬਾਕੀ ਕਈ ਤਰ੍ਹਾਂ ਦੇ ਹੋਰ ਬਾਹਰ ਵੀ ਅਸੀਂ ਕੰਧ ਤੋਂ ਸੜਕ ਵਾਲੇ ਪਾਸੇ ਵੀ ਬੂਟੇ ਲਗਾਏ ਆ, 10-15 ਇੱਥੇ ਬੂਟੇ ਲਗਾਏ ਆ ਜੀ। ਇਹ ਵਾਤਾਵਰਨ ਨੂੰ ਸੰਭਾਲਣ ਦਾ ਅਸੀਂ ਉਪਰਾਲਾ ਕਰ ਰਹੇ ਹਾਂ। ਅਸੀਂ ਤਿੰਨ ਚਾਰ ਪਿੰਡਾਂ ਵਿੱਚ ਬੂਟੇ ਵੰਡ ਰਹੇ ਹਾਂ, ਲਗਵਾ ਵੀ ਰਹੇ ਹਾਂ। ਕੋਟ ਉਮਰੇ ਵਿੱਚ ਵੀ ਬੂਟੇ ਲਗਵਾਏ ਆ, ਪਿੰਡ ਭੂੰਦੜੀ ਦੇ ਵਿੱਚ ਵੀ ਲਗਵਾਏ ਆ ਜੀ। ਅੱਜ ਅਸੀਂ ਪਿੰਡ ਲੀਹਾਂ ਦੇ ਵਿੱਚ ਵੀ ਬੂਟੇ ਵੰਡ ਕੇ ਆਏ ਹਾਂ। ਇਸੇ ਤਰ੍ਹਾਂ ਅਸੀਂ ਹਰ ਰੋਜ਼ ਲਾਗਲੇ ਸਾਰੇ ਪਿੰਡਾਂ ਦੇ ਵਿੱਚ ਬੂਟੇ ਲਗਵਾਵਾਂਗੇ। ਅਸੀਂ ਵੱਧ ਤੋਂ ਵੱਧ ਬੂਟੇ ਲਗਾਉਣ ਦਾ ਕੰਮ ਕਰਾਂਗੇ ਜੀ। ਸਤਿ ਸ਼੍ਰੀ ਅਕਾਲ।